ਦੋਸਤੋ, ਅੱਜ ਦੀ ਕਹਾਣੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈ, ਮਾਂ ਦੀ ਅਸੀਸ। ਪ੍ਰੀਤ ਇੱਕ ਗਰੀਬ ਪਰ ਅਕਲਮੰਦ ਮੁੰਡਾ ਸੀ। ਉਹ ਆਪਣੇ ਪਿੰਡ ਦੇ ਛੋਟੇ ਜਿਹੇ ਸਕੂਲ 'ਚ ਪੜ੍ਹਦਾ ਸੀ। ਉਸ ਦੀ ਮਾਂ ਹਰ ਰੋਜ਼ ਸਵੇਰੇ ਉਸ ਨੂੰ ਕਹਿੰਦੀ, "ਪੁੱਤ, ਜਿੱਥੇ ਵੀ ਜਾਏਂ, ਕਿਸੇ ਦਾ ਮਨ ਨਾ ਦੁਖਾਈਂ ਤੇ ਮਾਂ ਦੀ ਅਸੀਸ ਕਦੇ ਨਾ ਭੁੱਲੀਂ।" ਪ੍ਰੀਤ ਵਡੇਰੀ ਪੜ੍ਹਾਈ ਲਈ ਵਿਦੇਸ਼ ਚਲਾ ਗਿਆ। ਉੱਥੇ ਜਾ ਕੇ ਉਸ ਦੀ ਜ਼ਿੰਦਗੀ ਬਦਲ ਗਈ। ਵੱਡੀ ਨੌਕਰੀ, ਵੱਡਾ ਘਰ ਤੇ ਨਵੀਂ ਦੁਨੀਆ। ਲੰਮੇਰਾ ਸਮਾਂ ਉਹ ਪਿੰਡ ਨਾ ਆਇਆ, ਪਰ ਮਾਂ ਉਸ ਦੀ ਉਡੀਕ ਕਰਦੀ ਹਰ ਰੋਜ਼ ਦਰਵਾਜ਼ੇ ਵੱਲ ਤੱਕਦੀ ਰਹਿੰਦੀ। ਜਦੋਂ ਪੁੱਤ ਦੇ ਆਉਣ ਦੀ ਉਡੀਕ ਕਰ ਕਰ ਕੇ ਉਹ ਥੱਕ ਗਈ, ਤਾਂ ਮਾਂ ਨੇ ਕਹਿਣਾ ਛੱਡ ਦਿੱਤਾ, "ਮੇਰਾ ਪੁੱਤ ਆਵੇਗਾ, ਮੇਰਾ ਪੁੱਤ ਆਵੇਗਾ।" ਦੂਜੇ ਪਾਸੇ ਪ੍ਰੀਤ ਆਪਣੇ ਕਾਰੋਬਾਰ ਅਤੇ ਘਰ ਪਰਿਵਾਰ ਵਿੱਚ ਇੰਨਾ ਰੁੱਝ ਗਿਆ ਕਿ ਉਹ ਮਾਂ ਨੂੰ ਇੱਕ ਤਰ੍ਹਾਂ ਨਾਲ ਭੁੱਲ ਹੀ ਗਿਆ ਸੀ। ਇੱਕ ਰਾਤ ਪ੍ਰੀਤ ਨੂੰ ਸੁਪਨੇ ਵਿੱਚ ਮਾਂ ਮਿਲੀ। ਮਾਂ ਨੇ ਉਸ ਨੂੰ ਆਖਿਆ, "ਪੁੱਤ, ਤੈਨੂੰ ਤੇਰੇ ਅਸਲ ਧਨ ਦੀ ਲੋੜ ਆ।" ਸੁਪਨੇ ਵਿੱਚ ਹੀ ਮਾਂ ਨੂੰ ਪੁੱਛਿਆ, "ਮਾਂ, ਕਿਹੜਾ ਅਸਲ ਧਨ?" ਮਾਂ ਨੇ ਮੁਸਕਰਾ ਕੇ ਕਿਹਾ, "ਮਾਂ ਦੀ ਅਸੀਸ ਦਾ ਧਨ।" ਉਹ ਤ੍ਰਭਕ ਕੇ ਜਾਗਿਆ। ਉਸ ਦਾ ਸਾਰਾ ਸਰੀਰ ਡਰ ਤੇ ਘਬਰਾਹਟ ਨਾਲ ਕੰਬਣ ਲੱਗ ਪਿਆ। ਉਸਨੇ ਫਟਾਫਟ ਫੋਨ ਚੁੱਕਿਆ ਤੇ ਮਾਂ ਦਾ ਨੰਬਰ ਡਾਇਲ ਕੀਤਾ, ਪਰ ਅੱਗੋਂ ਕਿਸੇ ਨੇ ਫੋਨ ਨਾ ਚੁੱਕਿਆ। ਅਗਲੀ ਸਵੇਰ ਹੀ ਉਸਨੇ ਜਹਾਜ਼ ਦੀ ਟਿਕਟ ਕਰਾਈ ਤੇ ਪਿੰਡ ਆ ਗਿਆ। ਜਦੋਂ ਉਹ ਆਪਣੇ ਘਰ ਵੱਲ ਤੁਰਿਆ ਆ ਰਿਹਾ ਸੀ, ਤਾਂ ਉਹ ਸਮਝ ਗਿਆ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ। ਪ੍ਰੀਤ ਦੇ ਹੱਥ ਹੁਣ ਪਛਤਾਵੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਉਹ ਸਭ ਨੂੰ ਕਹਿਣ ਲੱਗਾ, "ਲੋਕੋ, ਸਾਰੀ ਦੁਨੀਆ ਦੀ ਦੌਲਤ ਵੀ ਮਿਲ ਜਾਵੇ, ਪਰ ਮਾਂ ਦੀ ਅਸੀਸ ਨਾ ਹੋਵੇ ਤਾਂ ਸਮਝੋ ਕਿ ਤੁਸੀਂ ਗਰੀਬ ਹੀ ਹੋ।" ਉਹ ਕਮਲਿਆਂ ਦੀ ਤਰ੍ਹਾਂ ਬੁੜਬੁੜਾਉਂਦਾ ਇੱਧਰ-ਉੱਧਰ ਫਿਰ ਰਿਹਾ ਸੀ। ਦੋਸਤੋ, ਮਾਂ ਦੀ ਦਿਲੋਂ ਦਿੱਤੀ ਅਸੀਸ ਦੀ ਬਰਾਬਰੀ ਦੁਨੀਆ ਦੀ ਕੋਈ ਦੂਜੀ ਤਾਕਤ ਨਹੀਂ ਕਰ ਸਕਦੀ। ਉਹ ਅਦ੍ਰਿਸ਼ ਹੈ, ਪਰ ਸਾਡੇ ਲਈ ਸਭ ਤੋਂ ਸਤਿਕਾਰੀ ਆਸ਼ੀਰਵਾਦ ਹੁੰਦੀ ਹੈ, ਜੋ ਹਰ ਸਮੇਂ ਸਾਡੀ ਰੱਖਿਆ ਕਰਦੀ ਹੈ। ਸੋ ਤੁਹਾਡੇ ਸਭ ਅੱਗੇ ਇੱਕ ਬੇਨਤੀ ਹੈ ਕਿ ਦਿਨ ਦੇ ਵਿੱਚ ਟਾਈਮ ਕੱਢ ਕੇ ਆਪਣੀ ਮਾਂ ਦੇ ਨਾਲ ਗੱਲ ਜ਼ਰੂਰ ਕਰਿਆ ਕਰੋ। ਉਹ ਹਰ ਸਮੇਂ ਤੁਹਾਡੇ ਫੋਨ ਦੀ ਉਡੀਕ ਵਿੱਚ ਰਹਿੰਦੀ ਹੈ। ਆਸ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੋ ਵੀ ਆਪਣੀ ਮਾਂ ਦਾ ਸਤਿਕਾਰ ਕਰਦੇ ਹਨ, ਉਹ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਤੇ ਦੂਜਿਆਂ ਨੂੰ ਵੀ ਆਪਣੀ ਮਾਂ ਦਾ ਸਤਿਕਾਰ ਕਰਨ ਦੀ ਪ੍ਰੇਰਣਾ ਦੇਣ। ਧੰਨਵਾਦ।